ਚੌਦਾਂ ਉਣਹੱਤਰ ਮਸਾਲਾ ਕਿਚਨ ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਅਸੀਂ ਆਏ ਹਾਂ ਜੀ ਤੁਹਾਡੇ ਨਾਲ ਇੱਕ ਨਵੀਂ ਰੈਸਪੀ ਲੈ ਕੇ, ਤੇ ਉਹ ਰੈਸਪੀ ਹੈ ਜੀ ਸਾਡੀ ਨਿਊਟਰੀ ਕੁਲਚਾ, ਅੰਮ੍ਰਿਤਸਰੀ ਨਿਊਟਰੀ ਕੁਲਚਾ ਅੰਮ੍ਰਿਤਸਰੀ ਸਟਾਈਲ ਦੇ ਨਾਲ ਹੁਣ ਅਸੀਂ ਬਣਾਵਾਂਗੇ। ਤੇ ਤੁਸੀਂ ਦੇਖੋ, ਸ਼ੁਰੂਆਤ ਅਸੀਂ ਕਰ ਚੁੱਕੇ ਹਾਂ। ਇਹ ਅਸੀਂ ਲਿਆ ਜੀ ਪਾਣੀ, ਪਾਣੀ ਅਸੀਂ ਰੱਖਿਆ ਜੀ ਪਹਿਲਾਂ ਤੋਂ ਹੀ ਸਗਲੇ ਦੇ ਵਿੱਚ ਗਰਮ। ਤੇ ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਪਾਵਾਂਗੇ ਆ ਜਿਹੜੀ ਪੋਟਲੀ ਬੰਨੀ ਹੋਈ ਆ, ਇਹ ਚਾਹ ਪੱਤੀ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਨਮਕ। ਇਹ ਅਸੀਂ ਜੀ ਪਾਤਾ ਇਹਦੇ ਵਿੱਚ ਨਮਕ। ਤੇ ਆ ਅਸੀਂ ਪਾਵਾਂਗੇ ਜੀ ਇਹਦੇ ਵਿੱਚ ਨਿਊਟਰੀ, ਜਿਹੜੀ ਅਸੀਂ ਪਹਿਲਾਂ ਭਿਓਈ ਹੋਈ ਸੀਗੀ, ਤੇ ਹੁਣ ਅਸੀਂ ਇਹਨੂੰ ਪਾਵਾਂਗੇ ਗਰਮ ਪਾਣੀ ਦੇ ਵਿੱਚ। ਤੇ ਆਹ ਨਿਊਟਰੀ ਅਸੀਂ ਪਾਵਾਂਗੇ ਮੈਸ਼ ਨਿਊਟਰੀ। ਜਦੋਂ ਤੱਕ ਇਹ ਸਾਡੀ ਨਿਊਟਰੀ ਜਿਹੜੀ ਆ ਇਹ ਉਬਲਦੀ, ਇਹਨੂੰ ਅਸੀਂ ਪੰਜ ਤੋਂ ਸੱਤ ਮਿੰਟ ਇਸੇ ਤਰ੍ਹਾਂ ਉਬਾਲਾਂਗੇ। ਉਦੋਂ ਤੱਕ ਅਸੀਂ ਕਰਦੇ ਹਾਂ ਇਹਦਾ ਮਸਾਲਾ ਤਿਆਰ। ਇਹ ਲਏ ਜੀ ਅਸੀਂ ਦੋ ਟਮਾਟਰ, ਇਹਨਾਂ ਟਮਾਟਰਾਂ ਦੀ ਅਸੀਂ ਬਣਾ ਲਾਂਗੇ ਪਿਊਰੀ। ਆਹ ਅਸੀਂ ਜੀ ਦੋ ਟਮਾਟਰ ਲਏ ਆ, ਟਮਾਟਰਾਂ ਨੂੰ ਅਸੀਂ ਲਿਆ ਕੱਟ, ਇਹਨਾਂ ਦੀ ਹੁਣ ਅਸੀਂ ਬਣਾਵਾਂਗੇ ਪਿਊਰੀ। ਟਮਾਟਰ ਅਸੀਂ ਮੋਟੇ-ਮੋਟੇ ਹੀ ਕੱਟੇ ਸੀਗੇ, ਕਿਉਂਕਿ ਇਹਨਾਂ ਦੀ ਹੁਣ ਅਸੀਂ ਪਿਊਰੀ ਬਣਾ ਲੈਣੀ ਆ। ਥੋੜਾ ਜਿਹਾ ਅਸੀਂ ਅਦਰਕ ਪਾ ਦਾਂਗੇ ਇਹਦੇ ਵਿੱਚ ਪੇਸਟ ਵਾਸਤੇ, ਥੋੜਾ ਕਰਾਰਾ ਹੋ ਜਾਊਗਾ। ਤੇ ਇਹਦੇ ਵਿੱਚ ਪਾ ਦਾਂਗੇ ਅਸੀਂ ਇੱਕ ਹਰੀ ਮਿਰਚ। ਮਿਰਚ ਅਸੀਂ ਕਾਫੀ ਪਾਵਾਂਗੇ ਕਿਉਂਕਿ ਇਹਨੂੰ ਅਸੀਂ ਕਰਾਰਾ ਕਰਨਾ ਵਾ, ਤੇ ਇਹਦੇ ਵਾਸਤੇ ਪਰ ਅਸੀਂ ਸਟੈਪ ਬਾਈ ਸਟੈਪ ਹੀ ਮਿਰਚ ਪਾਵਾਂਗੇ। ਅਸੀਂ ਬਣਾ ਲਈਏ ਜੀ ਇਹਦੀ ਪਿਊਰੀ। ਤੇ ਅਸੀਂ ਜੀ ਕੜਾਈ ਰੱਖ ਕੇ ਤੇ ਤੇਲ ਦਿੱਤਾ ਸੀ ਪਾ, ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ, ਤੇਲ ਸਾਡਾ ਗਰਮ ਆ, ਹੁਣ ਇਹਦੇ 'ਚ ਅਸੀਂ ਪਾਵਾਂਗੇ ਇੱਕ ਚਮਚਾ ਦੇਸੀ ਘਿਓ ਦਾ। ਇਹ ਦੇਸੀ ਘਿਓ ਤੁਸੀਂ ਕਹੋਗੇ ਕਿਉਂ ਤੇਲ ਦੇ ਵਿੱਚ ਪਾ ਦਿੱਤਾ? ਦੇਸੀ ਘਿਓ ਪਾਉਣਾ ਜਿਹੜਾ ਉਹ ਬੜਾ ਜ਼ਰੂਰੀ ਆ, ਇਹਦੇ ਨਾਲ ਹੀ ਇਹਦਾ ਜਿਹੜਾ ਸਾਰਾ ਟੇਸਟ ਬਣਦਾ ਵਾ ਤੇ ਮਸਾਲਿਆਂ ਦਾ ਫਲੇਵਰ ਵੀ ਫੇਰ ਆਊਗਾ। ਹੁਣ ਇਹਦੇ ਵਿੱਚ ਜਾਣਗੇ ਸਾਡੇ ਸਾਰੇ ਵਾਰੀ-ਵਾਰੀ ਮਸਾਲੇ। ਇਹ ਜਾਣਗੇ ਸਾਡੇ ਜੀ ਤੇਜ ਪੱਤਾ, ਮੋਟੀ ਇਲਾਚੀ, ਆਹ ਸਾਡਾ ਜੀ ਚਰੱਕੜੀ ਫੁੱਲ, ਤੇ ਇਹ ਜਾਣਗੀਆਂ ਸਾਡੀਆਂ ਹਰੀਆਂ ਲਾਚੀਆਂ, ਤੇ ਇਹ ਜਾਣਗੇ ਸਾਡੇ ਲੌਂਗ, ਤੇ ਇਹ ਜਾਣਗੇ ਜੀ ਸਾਡੀ ਜਵੈਤਰੀ। ਖੜੇ ਮਸਾਲੇ ਸਾਰੇ ਰੋਸਟ ਹੋ ਗਏ ਆ। ਇਹਨਾਂ ਮਸਾਲਿਆਂ ਦੀ ਮਹਿਕ ਦੇ ਨਾਲ ਹੀ ਸਾਡੇ ਜਿਹੜੀ ਆ ਨਿਊਟਰੀ ਉਹ ਅੰਮ੍ਰਿਤਸਰੀ ਸਟਾਈਲ ਦੀ ਬਣੂਗੀ, ਕਿਉਂਕਿ ਇਹਦੇ ਵਿੱਚ ਪੂਰੀ ਮਹਿਕ ਹੋਣੀ ਚਾਹੀਦੀ ਆ। ਇਹ ਸਾਡਾ ਜਾਊਗਾ ਜੀ ਜੀਰਾ। ਤੇ ਹੁਣ ਇਹਦੇ ਵਿੱਚ ਅਸੀਂ ਪਾਵਾਂਗੇ ਕੱਟੇ ਪਿਆਜ਼, ਬਰੀਕ ਬਰੀਕ ਪਿਆਜ਼ ਕੱਟਦੇ ਸੀ। ਇਹ ਸਾਡਾ ਅਦਰਕ ਆ। ਅਦਰਕ ਨੂੰ ਅਸੀਂ ਦੋ ਤਿੰਨ ਤਰੀਕਿਆਂ ਦੇ ਨਾਲ ਇਹਦੇ ਵਿੱਚ ਪਾਵਾਂਗੇ, ਕਿਉਂਕਿ ਇਹ ਸਾਡੀ ਮਸਾਲਾ ਨਿਊਟਰੀ ਆ। ਹਾਂਜੀ, ਮਸਾਲਾ ਨਿਊਟਰੀ ਜਿਹੜੀ ਆ, ਇਹਨੂੰ ਅਸੀਂ ਦੋ ਤਿੰਨ ਤਰੀਕਿਆਂ ਦੇ ਵਿੱਚ ਸਾਰੀਆਂ ਚੀਜ਼ਾਂ ਜਿਹੜੀਆਂ ਇਹਦੇ 'ਚ ਪਾਵਾਂਗੇ, ਜੋ ਕਿ ਬਹੁਤ ਸਪਾਈਸੀ ਸਪਾਈਸੀ ਬਣੂਗੀ। ਤੇ ਸਾਡੇ ਤਰੀਕੇ ਦੇ ਨਾਲ ਤੁਸੀਂ ਵੀ ਬਣਾਉਣਾ, ਇਸੇ ਤਰ੍ਹਾਂ ਸਾਡੀ ਵੀਡੀਓ ਦੇ ਨਾਲ ਬਣਿਆ ਰਹਿਣਾ ਤੇ ਐਂਡ ਤੱਕ ਦੇਖਣਾ ਕਿ ਕਿਵੇਂ ਅਸੀਂ ਸਾਰੀਆਂ ਚੀਜ਼ਾਂ ਪਾਉਂਦੇ ਆ ਤੇ ਕਿਵੇਂ ਸਾਡੀ ਜਿਹੜੀ ਉਹ ਮਸਾਲਾ ਨਿਊਟਰੀ ਸੇਮ ਟੂ ਸੇਮ। ਇੱਕ ਤਾਂ ਅੰਮ੍ਰਿਤਸਰ ਦਾ ਨਾਂ ਹੁੰਦਾ ਨਾ ਕਿ ਅੰਮ੍ਰਿਤਸਰ ਦੀ ਨਿਊਟਰੀ ਕੁਲਚਾ ਜਾਂ ਉੱਥੋਂ ਦੇ ਦੂਜਾ ਕੁਲਚੇ ਛੋਲੇ, ਪਾਪੜ ਅੰਮ੍ਰਿਤਸਰੀ, ਪਰ ਇਹ ਆਪਾਂ ਸੇਮ ਹੀ ਉਹ ਵਾਲੀ ਬਣਾਵਾਂਗੇ। ਪਿਆਜ਼ ਸਾਡਾ ਜੀ ਭੁੱਜ ਰਿਹਾ ਵਾ, ਪਿਆਜ਼ ਅਦਰਕ ਲਸਣ ਦਾ ਪੇਸਟ ਜਿਹੜਾ ਉਹ ਭੁੱਜ ਰਿਹਾ ਵਾ ਤੇ ਆਪਾਂ ਫੀਲਿੰਗ ਉਹ ਵਾਲੀ ਹੀ ਲਵਾਂਗੇ ਇਸੇ ਤਰ੍ਹਾਂ ਹੀ, ਕਿਉਂਕਿ ਉਹਨਾਂ ਦੇ ਜਿਹੜੇ ਕੜਾਹੀਆਂ ਬਾਟੇ ਆ ਉਹ ਥੋੜ੍ਹੇ ਜਿਹੇ ਭਾਰੇ ਹੁੰਦੇ ਆ ਸਗਲੇ, ਆਪਣੇ ਜਿਹੜੇ ਆਪਣੇ ਨੋਰਮਲ ਘਰ ਵਾਲੇ ਤਰੀਕੇ ਦੇ ਆ। ਤੇ ਆਪਾਂ ਪਰ ਉਸੇ ਹੀ ਸਟਾਈਲ ਦੇ ਵਿੱਚ ਬਣਾਵਾਂਗੇ ਜੀ, ਕੋਈ ਕਮੀ ਨਹੀਂ ਛੱਡਾਂਗੇ। ਸਾਨੂੰ ਮਾਈਕ ਪੂਰੀ ਮਹਿਕ ਆ ਰਹੀ ਆ ਭੁੱਜਦਿਆਂ ਦੀ, ਤੇ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਵੀ ਇਸੇ ਤਰ੍ਹਾਂ ਹੀ ਸਾਰੀ ਵੀਡੀਓ ਦੇ ਵਿੱਚੋਂ ਮਹਿਕ ਆਵੇ ਤੇ ਤੁਸੀਂ ਜ਼ਰੂਰ ਇਹਨੂੰ ਬਣਾਉਣ ਵਾਸਤੇ ਮਜਬੂਰ ਹੋ ਜਾਓਗੇ ਤੇ ਬਣਾ ਕੇ ਖਾਓਗੇ। ਬਾਕੀ ਬਰਸਾਤੀ ਦਿਨ ਜੀ ਸਾਡੇ ਹੁਣ ਸ਼ੁਰੂ ਹੋ ਚੁੱਕੇ ਆ ਤੇ ਹੁਣ ਆਪਾਂ ਘਰਾਂ ਦੇ ਵਿੱਚ ਹੀ ਇਸ ਤਰ੍ਹਾਂ ਦੀਆਂ ਚੀਜ਼ਾਂ ਬਣਾ ਕੇ ਖਾਵਾਂਗੇ, ਬਾਜ਼ਾਰ ਨਾਲੋਂ ਕਿਤੇ ਚੰਗੀਆਂ ਵਾ। ਜੇਕਰ ਆਪਾਂ ਇਹ ਚੀਜ਼ਾਂ ਘਰ 'ਚ ਬਣਾ ਕੇ ਖਾਵਾਂਗੇ ਨਾ ਤੇ ਬਹੁਤ ਚੰਗਾ ਹੋਊਗਾ। ਪਾਵਾਂਗੇ ਜੀ ਅਸੀਂ ਰੋਗਨੀ ਮਿਰਚ ਤੇ ਆਹ ਪਾਵਾਂਗੇ ਅਸੀਂ ਗਰਮ ਮਸਾਲਾ ਤੇ ਨਾਲ ਹੀ ਇਹਦੇ 'ਚ ਪਾਵਾਂਗੇ ਅਸੀਂ ਨਮਕ ਤੇ ਹੁਣ ਪਾਵਾਂਗੇ ਅਸੀਂ ਇਹਦੇ 'ਚ ਥੋੜ੍ਹਾ ਜਿਹਾ ਆਮਚੂਰ ਪਾਊਡਰ। ਇਹਦੇ ਨਾਲ ਹੀ ਪਾਵਾਂਗੇ ਜੀ ਅਸੀਂ ਭੁੱਜਾ ਹੋਇਆ ਜੀਰਾ, ਜਿਸ ਤੋਂ ਬਗੈਰ ਕਿ ਸਾਡੀ ਜਿਹੜੀ ਸਬਜ਼ੀ ਆ ਉਹ ਅਧੂਰੀ ਆ। ਇਹਦੇ ਨਾਲ ਹੀ ਆਪਾਂ ਪਾ ਦੇਵਾਂਗੇ ਹੁਣ ਪੇਸਟ ਜਿਹੜੀ ਪਿਊਰੀ ਬਣਾਈ ਸੀ ਆਪਾਂ ਟਮਾਟਰ। ਇਹਦੇ ਵਿੱਚ ਵੀ ਆਪਾਂ ਹਰੀ ਮਿਰਚ ਤੇ ਅਦਰਕ ਜਿਹੜਾ ਉਹ ਵਰਤਿਆ ਸੀਗਾ, ਕਿਉਂਕਿ ਆਪਾਂ ਹਰ ਚੀਜ਼ ਦੇ ਨਾਲ ਥੋੜ੍ਹਾ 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 ਜਿਹੜੀ ਚੀਜ਼ ਆ ਉਹਨੂੰ ਵਰਤ ਕੇ ਤਾਂ ਆਪਾਂ ਉਹਦੇ ਮਸਾਲੇ ਜਿਹੜੇ ਆ ਸਾਰੇ ਹੀ ਕੰਪਲੀਟ ਕਰਾਂਗੇ। ਕਲਰ ਦੇਖੋ ਜੀ ਤੁਸੀਂ ਕਿੰਨਾ ਸੋਹਣਾ ਆਇਆ। ਨਿਊਟਰੀ ਸਾਡੀ ਉਬਲ ਚੁੱਕੀ ਸੀ, ਹੁਣ ਅਸੀਂ ਇਹਨੂੰ ਕੱਢ ਲਿਆ ਵਾ ਜੀ ਇੱਕ ਜਾਲੀ ਦੇ ਵਿੱਚ।
ਇਸ ਨੂੰ ਅਸੀਂ ਚੰਗੀ ਤਰ੍ਹਾਂ ਇੱਕ ਵਾਰੀ ਜਿਹੜਾ ਵਾ ਸਾਫ਼ ਪਾਣੀ ਦੇ ਨਾਲ ਧੋ ਲਵਾਂਗੇ। ਪੱਤੀ ਵਾਲੀ ਪੋਟਲੀ ਅਸੀਂ ਇਹਦੀ ਜਿਹੜੀ ਉਹ ਕੱਢ ਦੇਵਾਂਗੇ। ਇਹਨੂੰ ਅਸੀਂ ਬਹੁਤ ਚੰਗੀ ਤਰ੍ਹਾਂ ਧੋਵਾਂਗੇ, ਕਿਉਂਕਿ ਫਿਰ ਇਹਦੇ ਵਿੱਚੋਂ ਬਿਲਕੁਲ ਵੀ, ਕਈ ਕਹਿ ਦਿੰਦੇ ਨਾ ਕਿ ਇਹਦੇ ਵਿੱਚੋਂ ਸਮੈਲ ਆਉਂਦੀ ਹੈ ਜੀ ਨਿਊਟਰੀ ਚੋਂ, ਬਿਲਕੁਲ ਵੀ ਸਮੈਲ ਨਹੀਂ ਆਊਗੀ। ਇਹਨੂੰ ਚੰਗੀ ਤਰ੍ਹਾਂ ਧੋ ਲਵਾਂਗੇ ਠੰਡੇ ਪਾਣੀ ਨਾਲ ਇਹਨੂੰ ਇਸ ਤਰ੍ਹਾਂ। ਨਿਊਟਰੀ ਸਾਡੀ ਜੀ ਚੰਗੀ ਤਰ੍ਹਾਂ ਠੰਡੀ ਹੋ ਗਈ ਸੀ, ਕਿਉਂਕਿ ਇਹਨੂੰ ਅਸੀਂ ਕਾਫੀ ਪਾਣੀ ਦੇ ਵਿੱਚ ਧੋਤਾ ਸੀਗਾ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕੁੱਟ ਕੇ ਨਿਚੋੜ ਲਾਂਗੇ। ਇਹਦੇ ਵਿੱਚ ਆਪਾਂ ਪੀਲਾ ਪਾਣੀ ਬਿਲਕੁਲ ਵੀ ਨਹੀਂ ਰਹਿਣ ਦੇਣਾ। ਇਸ ਤਰ੍ਹਾਂ ਇਹਨੂੰ ਨਿਚੋੜ ਕੇ ਤੇ ਇੱਕ ਬਾਉਲ ਦੇ ਵਿੱਚ ਪਾਈ ਜਾਵਾਂਗੇ ਇਸ ਤਰ੍ਹਾਂ। ਮਸਾਲਾ ਸਾਡਾ ਜੀ ਗਿਆ ਭੁੱਜ। ਮਸਾ ਇਹਦੇ ਇਹ ਮਸਾਲੇ ਦੇ ਨਾਲ ਹੀ ਤਿਆਰ ਹੁੰਦੀ ਆ। ਇਹਦੇ ਮਸਾਲੇ ਨੂੰ ਬਹੁਤ ਹੀ ਜ਼ਿਆਦਾ ਆਪਾਂ ਰਾੜਨਾ ਹੁੰਦਾ ਵਾ। ਇਸ ਨੂੰ ਤੁਸੀਂ ਨਾਂ ਵੀ ਦੇ ਸਕਦੇ ਆ ਭਾਵੇਂ ਰੜੇ ਹੋਏ ਮਸਾਲੇ ਵਾਲੀ ਨਿਊਟਰੀ, ਕਿਉਂਕਿ ਇਹ ਫਟਾਫਟ ਨਹੀਂ ਬਣ ਸਕਦੀ। ਜਿਹੜਾ ਨਿਊਟਰੀ ਕੁਲਚਾ ਅੰਮ੍ਰਿਤਸਰੀ ਹੈ ਨਾ, ਇਹਦਾ ਇਹੀ ਰਾਜ ਆ ਕਿ ਇਹਨੂੰ ਆਪਾਂ ਫਟਾਫਟ, ਵੈਸੇ ਆਪਣੀ ਫਟਾਫਟ ਬਣਨ ਵਾਲੀ ਵੀ ਸਬਜ਼ੀ ਆ, ਪਰ ਇਸ ਤਰ੍ਹਾਂ ਨਹੀਂ ਇਹਨੂੰ ਅਸੀਂ ਫਟਾਫਟ ਬਣਾ ਸਕਦੇ। ਤੇ ਇਹ ਬਹੁਤ ਹੀ ਵਧੀਆ ਚੀਜ਼ ਬਣਦੀ ਹੈ ਜਦੋਂ ਇਸ ਤਰ੍ਹਾਂ ਬਣਾਉਂਦੇ ਹਾਂ ਆਪਾਂ। ਤੇ ਇਹਦਾ ਮਸਾਲਿਆਂ ਨੂੰ ਆਪਾਂ ਬਹੁਤ ਜ਼ਿਆਦਾ ਭੁੱਜਣਾ ਹੁੰਦਾ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਸ਼ਿਮਲਾ ਮਿਰਚ, ਇਹਦੇ ਨਾਲ ਥੋੜ੍ਹੀ ਜਿਹੀ ਕਰੰਚੀ ਕਰੰਚੀ ਆਊਗੀ, ਕਰੰਚਨੈਸ ਹੋ ਜੂਗੀ। ਤੇ ਅਸੀਂ ਧਨੀਆ ਜੀ ਸਾਡੇ ਕੋਲ ਨਹੀਂ ਹੈਗਾ ਇਸ ਟਾਈਮ 'ਤੇ, ਧਨੀਆ ਨਹੀਂ ਅਸੀਂ ਪਾਵਾਂਗੇ, ਕਿਉਂਕਿ ਬਾਰਿਸ਼ ਹੋਣ ਦਾ ਕਰਕੇ ਸਾਨੂੰ ਬਾਜ਼ਾਰ 'ਚੋਂ ਵੀ ਧਨੀਆ ਜਿਹੜਾ ਨਹੀਂ ਮਿਲਿਆ, ਇਸ ਕਰਕੇ ਧਨੀਆ ਜਿਹੜਾ ਉਹਨੂੰ ਅਸੀਂ ਸਕਿੱਪ ਕਰਦੇ ਹਾਂ। ਨਹੀਂ ਤੇ ਇਹਦੇ ਵਿੱਚ ਧਨੀਏ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ, ਧਨੀਏ ਤੋਂ ਬਗੈਰ ਇਹ ਗਾਰਨਿਸ਼ ਨਹੀਂ ਹੁੰਦੀ ਤੇ ਵਧੀਆ ਨਹੀਂ ਲੱਗਦਾ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਇਹ ਸੀਜ਼ਵਾਨ ਮਸਾਲਾ। ਇਹ ਮਸਾਲਾ ਤੁਸੀਂ ਆਪਸ਼ਨ ਆ, ਪਾ ਵੀ ਸਕਦੇ ਆ, ਨਹੀਂ ਵੀ ਪਾ ਸਕਦੇ, ਕਿਉਂਕਿ ਮੇਰੇ ਕੋਲ ਇਹ ਮਸਾਲਾ ਹੈਗਾ ਸੀਗਾ, ਮੈਂ ਇਸ ਕਰਕੇ ਪਾ ਰਹੀ ਹਾਂ। ਇਹ ਇਹਦੇ ਟੇਸਟ ਨੂੰ ਹੋਰ ਵੀ ਚਾਰ ਚੰਦ ਲਾਊਗਾ। ਹੁਣ ਇਹ ਮਸਾਲਾ ਬਹੁਤ ਹੀ ਜ਼ਿਆਦਾ ਚੰਗੀ ਤਰ੍ਹਾਂ ਭੁੱਜ ਚੁੱਕਾ ਵਾ। ਹੁਣ ਅਸੀਂ ਇਹਦੇ 'ਚ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ। ਪਹਿਲਾਂ ਇਹ ਟਮਾਟਰ ਦੀ ਪਿਊਰੀ ਦੇ ਨਾਲ ਹੀ ਭੁੱਜ ਰਿਹਾ ਸੀਗਾ ਤੇ ਆਪਣੇ ਤੜਕੇ ਅਨੁਸਾਰ ਭੁੱਜ ਰਿਹਾ ਸੀ। ਪਹਿਲਾਂ ਅਸੀਂ ਇਹਦੇ ਵਿੱਚ ਪਾਣੀ ਬਿਲਕੁਲ ਵੀ ਨਹੀਂ ਸੀ ਐਡ ਕੀਤਾ। ਹੁਣ ਅਸੀਂ ਪਾਣੀ ਜਿਹੜਾ ਉਹ ਐਡ ਕੀਤਾ ਵਾ ਤੇ ਹੁਣ ਤੁਸੀਂ ਦੇਖੋ ਕਿ ਮਸਾਲਿਆਂ ਦਾ ਜਿਹੜਾ ਤੜਕਾ ਵਾ ਕਿਸ ਤਰ੍ਹਾਂ ਭੁੱਜ ਕੇ ਉੱਪਰ ਆ ਜਾਂਦਾ ਵਾ। ਦੇਖੋ ਜੀ, ਮਸਾਲੇ ਸਾਡੇ ਜਿਹੜੇ ਆ ਸਾਰੇ ਕਿਸ ਤਰ੍ਹਾਂ ਐਨ ਉੱਪਰ ਆ ਗਏ ਆ, ਕਿਵੇਂ ਇਹਨਾਂ ਨੇ ਆਪਣਾ ਕਲਰ ਵੀ ਛੱਡ ਦਿੱਤਾ, ਇਹਨਾਂ ਨੇ ਆਪਣਾ ਘਿਓ ਤੇਲ ਵੀ ਛੱਡ ਦਿੱਤਾ ਵਾ। ਤੇ ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਜੀ ਦੀ ਰੈਸਪੀ ਦੀ ਸਭ ਤੋਂ ਮੇਨ ਚੀਜ਼ ਜੋ ਹੁਣ ਵਿੱਚ ਐਡ ਹੋਣ ਜਾ ਰਹੀ ਆ, ਇਹ ਆ ਜੀ ਸਾਡੀ ਨਿਊਟਰੀ। ਇਸ ਤੋਂ ਬਿਨਾਂ ਤੇ ਸਾਰਾ ਕੁਝ ਹੀ ਅਧੂਰਾ ਵਾ।
ਇਸ ਨੂੰ ਬਣਾਉਣ ਦਾ ਤਰੀਕਾ ਸਹੀ ਹੋਣਾ ਚਾਹੀਦਾ ਵਾ। ਇਹ ਤਾਂ ਬਹੁਤ ਹੀ ਵਧੀਆ ਚੀਜ਼ ਆ। ਵੈਸੇ ਵੀ ਜਿਹੜੇ ਲੋਕ ਮਤਲਬ ਕਿ ਹੈਗੇ ਆ, ਨਹੀਂ ਖਾਂਦੇ, ਵੈਜ ਆ, ਉਹਨਾਂ ਵਾਸਤੇ ਬਹੁਤ ਹੀ ਚੰਗੀ ਚੀਜ਼ ਆ। ਅਸੀਂ ਤਾਂ ਇਹਨੂੰ ਘਰ ਦੇ ਵਿੱਚ ਬਹੁਤ ਤਰੀਕਿਆਂ ਦੇ ਨਾਲ ਬਣਾਉਂਦੇ ਵੀ ਆ, ਖਾਂਦੇ ਵੀ ਆ। ਨਿਊਟਰੀ ਆਪਣੀ ਅਸੀਂ ਜੀ ਮਿਕਸ ਕਰ ਚੁੱਕੇ ਆ ਤੇ ਹੁਣ ਅਸੀਂ ਕਰ ਰਹੇ ਆ ਸਾਰੇ ਮਸਾਲੇ ਨੂੰ ਮਿਕਸ। ਪਾਣੀ ਐਡ ਕਰ ਦਾਂਗੇ। ਨਿਊਟਰੀ ਸਾਡੀ ਰਿੱਝ ਰਹੀ ਹੈ ਜੀ। ਅੰਮ੍ਰਿਤਸਰੀ ਨਿਊਟਰੀ ਦੇ ਮਸਾਲੇ ਤੇ ਮਸਾਲਿਆਂ ਦਾ ਕਲਰ ਤੁਸੀਂ ਆਪ ਹੀ ਦੇਖ ਸਕਦੇ ਹੋ ਸਾਡੇ ਦੱਸਣ ਤੋਂ ਬਗੈਰ। ਕਿਉਂ ਆ ਰਿਹਾ ਨਾ ਉਹੀ ਕਲਰ ਅੰਮ੍ਰਿਤਸਰੀ ਨਿਊਟਰੀ ਦਾ? ਤੇ ਦੋ ਮਿੰਟ ਦੇ ਵਿੱਚ ਹੀ ਅੰਮ੍ਰਿਤਸਰੀ ਕੁਲਚੇ ਵੀ ਹੋਣ ਵਾਲੇ ਆ ਜੀ ਤਿਆਰ, ਤੇ ਤੁਸੀਂ ਸਾਡੀ ਵੀਡੀਓ ਦੇ ਨਾਲ ਬਣੇ ਰਹੋ ਜੀ। ਸਾਡੀ ਜੀ ਬਿਲਕੁਲ ਤਿਆਰ, ਤੇ ਹੁਣ ਅਸੀਂ ਇਹ 'ਚ ਪਾ ਰਹੇ ਹਾਂ ਸੁੱਕੀ ਕਸਤੂਰੀ ਮੇਥੀ। ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ, ਧਨੀਆ ਨਹੀਂ ਸਾਡੇ ਕੋਲ ਹੈਗਾ ਤੇ ਇਸ ਕਰਕੇ ਅਸੀਂ ਅੱਜ ਕਸਤੂਰੀ ਮੇਥੀ ਨਾਲ ਹੀ ਸਾਰ ਰਹੇ ਹਾਂ। ਤੇ ਹੁਣ ਅਸੀਂ ਇਹਨੂੰ ਦਈਏ ਜੀ ਡਬਲ ਤੜਕਾ ਤੇ ਨਾਲ ਹੀ ਅਸੀਂ ਤੁਹਾਨੂੰ ਦਿਖਾਈਏ ਜੀ ਕੁਲਚੇ। ਉਧਰ ਹੁਣ ਅਸੀਂ ਇਹਨੂੰ ਰੱਖ ਚੁੱਕੇ ਹਾਂ ਪੈਨ ਤੇ ਇਧਰ ਅਸੀਂ ਇਹਨੂੰ ਦਵਾਂਗੇ ਜੀ ਹੁਣ ਡਬਲ ਤੜਕਾ। ਇਹ ਲਿਆ ਜੀ ਅਸੀਂ ਪੈਨ। ਇਹ ਸਾਡੇ ਕੋਲ ਹੁਣ ਉਹਨਾਂ ਵਾਲਾ ਜਿਹੜਾ ਵਾ, ਠੇਲੇ ਵਾਲਿਆਂ ਵਾਲਾ ਜਿਹੜਾ ਵਾ, ਉਹ ਪਲੇਟ ਜੀ ਉਹ ਹੈ ਨਹੀਂ ਸੀਗੀ ਲੋਹੇ ਵਾਲੀ। ਆਹ ਅਸੀਂ ਪਾਇਆ ਜੀ ਇਹਦੇ 'ਚ ਅਦਰਕ ਤੇ ਆਹ ਅਸੀਂ ਪਾਤਾ ਜੀ ਪਿਆਜ਼। ਇਹ ਜਾਊਗਾ ਜੀ ਹੁਣ ਸਾਡਾ ਡਬਲ ਤੜਕਾ ਤੇ ਇਹ ਚਲੇਗੀ ਜੀ ਹਰੀ ਮਿਰਚ। ਅਸੀਂ ਉਹਨਾਂ ਦੀ ਤਵੀ ਦੀ ਥਾਂ ਤੇ ਹੁਣ ਅਸੀਂ ਇਸ ਪੈਨ ਕੋ ਹੀ ਕੰਮ ਲੈ ਰਹੇ ਹਾਂ। ਤੇ ਘਰ ਦੇ ਵਿੱਚ ਤਾਂ ਆਪਾਂ ਘਰ ਵਾਲੇ ਭਾਂਡੇ ਬਹੁਤ ਹੁੰਦੇ ਆ ਆਪਣੇ ਕੋਲ, ਆਪਾਂ ਇਸ ਤਰ੍ਹਾਂ ਬਹੁਤ ਵਧੀਆ ਸਾਰ ਸਕਦੇ ਹਾਂ। ਤੇ ਇਹ ਆ ਸਾਡੇ ਡਬਲ ਤੜਕੇ ਦੀ ਲੁੱਕ, ਕਿਉਂਕਿ ਸਬਜ਼ੀਆਂ ਆਪਾਂ ਹੋਰ ਵੀ ਪਾ ਸਕਦੇ ਹਾਂ ਇਹਦੇ ਵਿੱਚ, ਆਪਾਂ ਗਾਜਰ ਵੀ ਪਾ ਸਕਦੇ ਹਾਂ, ਹੋਰ ਵੀ ਕੋਈ ਸਬਜ਼ੀ ਪਾ ਸਕਦੇ ਹਾਂ। ਇਹ ਸਾਡੇ ਕੋਲ ਸ਼ਿਮਲਾ ਮਿਰਚ ਇਹ ਲਈ ਹੈ ਅਸੀਂ ਤੇ ਇਹ ਜੀ ਸਾਡਾ ਪਿਆਜ਼, ਤੇ ਇਹ ਹੁਣ ਜਾਊਗਾ ਉੱਪਰ ਸਾਡਾ ਇਹ ਹੈ ਜੀ ਸਾਡਾ ਡਬਲ ਤੜਕਾ। ਇਹ ਅੰਮ੍ਰਿਤਸਰੀ ਨਿਊਟਰੀ ਨੂੰ ਡਬਲ ਤੜਕਾ ਲੱਗ ਚੁੱਕਾ ਵਾ ਜੀ। ਇਹ ਹੋ ਇਹਦੀ ਹੈ ਜੀ ਫਾਈਨਲ ਲੁੱਕ। ਬਸ ਇਹਦੇ ਵਿੱਚ ਪੈਨ ਦੇ ਵਿੱਚ ਫਾਈਨਲ ਲੁੱਕ ਆ ਰਹੀ ਹੈ, ਬਾਕੀ ਇਹ ਤੋਂ ਅੱਗੇ ਅਸੀਂ ਤੁਹਾਨੂੰ ਦਿਖਾਉਂਦੇ ਹਾਂ।
ਉੱਪਰ ਨਿੰਬੂ, ਇਹ ਅਸੀਂ ਇਹਦੇ ਪਾਤਾ ਜੀ ਨਿੰਬੂ। ਇਹ ਤੁਸੀਂ ਆਪਣੀ ਜਿਵੇਂ ਦਾ ਵੀ ਤੁਹਾਨੂੰ ਟੇਸਟ ਚਾਹੀਦਾ, ਤੁਸੀਂ ਉਸ ਤਰ੍ਹਾਂ, ਜਿੰਨਾ ਸਾਨੂੰ ਚਾਹੀਦਾ ਸੀ ਅਸੀਂ ਓਨਾ ਕੁ ਹੀ ਨਿੰਬੂ ਐਡ ਕਰਾਂਗੇ ਇਹਦੇ ਵਿੱਚ। ਤੇ ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਜੀ, ਇਹਨੂੰ ਆਪਾਂ ਕਰ ਲਈਏ ਜੀ ਸਾਈਡ ਤੇ। ਇਹ ਜੀ ਸਾਡਾ ਕੁਲਚੇ ਆ ਗਏ, ਆ ਗਈ ਕੁਲਚਿਆਂ ਦੀ ਵਾਰੀ। ਥੋੜਾ ਅਸੀਂ ਪਾਵਾਂਗੇ ਜੀ ਦੇਸੀ ਘਿਓ। ਪੈਨ ਅਸੀਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਜੀ ਸਾਡੇ ਕੋਲ ਛੋਟਾ ਵਾ, ਪਰ ਅਸੀਂ ਤੁਹਾਨੂੰ ਬਿਲਕੁਲ ਸੇਮ ਟੂ ਸੇਮ ਅੰਮ੍ਰਿਤਸਰ ਠੇਲੇ ਵਾਲਾ ਟੇਸਟ ਦੇ ਰਹੇ ਹਾਂ। ਇਸ ਕਰਕੇ ਅਸੀਂ ਸੇਮ ਉਹੀ ਲੁੱਕ ਸਾਰੀ ਦੇ ਰਹੇ ਹਾਂ ਜੀ, ਤੇ ਸੇਮ ਲੁੱਕ ਉਹੀ ਆ, ਕੋਈ ਵੀ ਕਮੀ ਪੇਸ਼ੀ ਨਹੀਂ ਹੈ ਇਹਦੇ ਵਿੱਚ। ਜੀ ਸਾਡਾ ਬਣ ਕੇ ਤਿਆਰ। ਦੇਖੋ, ਥਾਲੀ ਸਾਡੀ ਚੁੱਕੀ ਆ ਸੱਜ। ਸੇਮ ਟੂ ਸੇਮ ਅੰਮ੍ਰਿਤਸਰੀ ਨਿਊਟਰੀ ਕੁਲਚਾ ਤੁਹਾਨੂੰ ਕਿਹਾ ਸੀਗਾ, ਤੇ ਸੇਮ ਉਹੀ ਸਵਾਦ, ਉਹੀ ਟੇਸਟ, ਉਹੀ ਸਾਰੀ ਸਰਵਿੰਗ, ਸੇਮ ਸਾਰਾ ਕੁਝ ਆ। ਇਹ ਜੀ ਆਪਸ਼ਨ ਆ, ਲੱਸੀ ਤੁਸੀਂ ਨਾਲ ਲੈਣੀ ਆ ਜਾਂ ਨਹੀਂ ਲੈਣੀ। ਅਸੀਂ ਤੁਹਾਨੂੰ ਦੱਸਿਆ ਕਿ ਤੁਸੀਂ ਲੱਸੀ ਲੈ ਸਕਦੇ ਆ, ਕੋਈ ਇਹ ਨਹੀਂ ਹੈਗਾ ਕਿ ਨਹੀਂ। ਤੇ ਇਹ ਜੀ ਸਾਡੀ ਨਿਊਟਰੀ ਇੰਨੀ ਕੁ ਜ਼ਿਆਦਾ ਟੇਸਟ, ਤੇ ਜਿਹੜੇ ਮਸਾਲਿਆਂ ਦਾ ਫਲੇਵਰ ਸੀ, ਜਿਹੜੇ ਮਸਾਲੇ ਅਸੀਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਦੱਸੇ ਸੀਗੇ ਕਿ ਆਪਾਂ ਉਹ ਪਾਉਣੇ ਆ ਸਾਰੇ ਸਾਬਤ ਮਸਾਲੇ, ਇਹ ਉਹਨਾਂ ਦਾ ਫਲੇਵਰ ਇੰਨਾ ਸੋਹਣਾ, ਇੱਥੋਂ ਤੱਕ ਸਮੈਲ ਆ ਰਹੀ ਆ। ਤੇ ਕੁਲਚੇ ਵੀ ਸਾਡੇ ਜਿਹੜੇ ਉਹ ਇੱਕ ਆਮ ਹੁੰਦੇ ਆ, ਜਿਹੜੇ ਬਿਲਕੁਲ ਸਿੰਪਲ ਕੁਲਚੇ ਆਪਾਂ ਨੂੰ ਫੜਾ ਦਿੰਦੇ ਨਾ ਸੁੱਕੇ ਨਿਊਟਰੀ ਪਾ ਕੇ ਇਸ ਤਰ੍ਹਾਂ ਡੂਨੇ ਦੇ ਵਿੱਚ, ਉਹ ਇੱਕ ਅਲੱਗ ਚੀਜ਼ ਹੈਗੀ ਆ ਕਿ ਉਹ ਆਪਣਾ ਉਹਨਾਂ ਨੇ ਰੇਟ ਘੱਟ ਰੱਖਿਆ ਹੁੰਦਾ। ਅਸਲੀ ਜਿਹੜੇ ਕੁਲਚੇ ਹੁੰਦੇ ਆ, ਉਹਨਾਂ ਨੂੰ ਇਸ ਤਰ੍ਹਾਂ ਹੀ ਖਾਣਾ ਹੁੰਦਾ ਮਸਾਲੇ ਦੇ ਵਿੱਚ ਫਿਲ ਕਰਕੇ। ਤੇ ਚਲੋ ਜੀ, ਅਸੀਂ ਹੁਣ ਤੁਹਾਨੂੰ ਇੱਕ ਬਾਈਟ ਲੈ ਕੇ ਤੇ ਦੱਸਦੇ ਹਾਂ। ਦੇਖੋ, ਕੁਲਚਾ ਵੀ ਸਾਡਾ ਕਿੰਨਾ ਸੌਫਟ ਆ ਤੋੜਨ ਦੇ ਵਿੱਚ, ਤੇ ਇੰਨਾ ਹੀ ਇਹ ਸੋਹਣਾ ਬਣਿਆ ਵਾ ਕਿ ਖਾਣ ਦੇ ਵਿੱਚ ਵੀ ਇੰਨਾ ਕਿ ਟੇਸਟੀ ਆ ਕਿ ਜਿੰਨਾ ਕਿ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ। ਤੁਸੀਂ ਵੀ ਸਾਡੇ ਤਰੀਕੇ ਦੇ ਨਾਲ ਇਸੇ ਤਰ੍ਹਾਂ ਹੀ ਨਿਊਟਰੀ ਕੁਲਚਾ ਜਿਹੜਾ ਤਿਆਰ ਕਰਨਾ, ਖਾਣਾ ਤੇ ਸਾਨੂੰ ਦੱਸਣਾ ਕਿ ਸੇਮ ਤੁਹਾਡਾ ਵੀ ਇਸੇ ਤਰ੍ਹਾਂ ਹੀ ਬਣਿਆ ਸੀਗਾ। ਤੇ ਸਾਡੇ ਚੈਨਲ ਰੰਗ ਪੰਜਾਬ ਦੇ ਚੌਦਾਂ ਉਣਹੱਤਰ ਮਸਾਲਾ ਕਿਚਨ ਤੇ ਬਣਿਆ ਰਹਿਣਾ। ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਸਾਡਾ ਨਿਊਟਰੀ ਕੁਲਚਾ ਜਿਹੜਾ ਵਾ ਉਹ ਕਿਸ ਤਰ੍ਹਾਂ ਦਾ ਲੱਗਿਆ। Thank you.